ਭਾਈ ਵੀਰ ਸਿੰਘ ਵਾਸਤੇ ਉਸ ਦਾ ਇੱਕ ਪਰਮ ਮਿੱਤਰ ਸੀ। ਉਹ ਮਿੱਤਰ ਭਾਈ ਵੀਰ ਸਿੰਘ ਨੂੰ ਆਖਦਾ ਹੈ ਕਿ ਹੇ ਮੇਰੇ ਪਿਆਰੇ ਮਿੱਤਰ ਜੀ, ਤੁਸੀਂ ਕਿਸੇ ਨਾ ਕਿਸੇ ਦਿਨ ਮੇਰੇ ਘਰ ਜ਼ਰੂਰ ਆਇਓ। ਆਪਾਂ ਘਰ ਬੈਠ ਕੇ ਚਾਹ ਪਾਣੀ ਪੀਵਾਂਗੇ, ਨਾਲ ਦੁੱਖ ਸੁੱਖ ਸਾਂਝੇ ਕਰਾਂਗੇ। ਤੇ ਭਾਈ ਵੀਰ ਸਿੰਘ ਆਖਦਾ ਹੈ ਕਿ ਕੋਈ ਨਾ, ਇੱਕ ਨਾ ਇੱਕ ਦਿਨ ਤੇਰੇ ਘਰ ਜ਼ਰੂਰ ਆਵਾਂਗਾ। ਭਾਈ ਵੀਰ ਸਿੰਘ ਜੀ ਸੈਰ ਕਰਨ ਜਾਂਦੇ ਹਨ ਤਾਂ ਭਾਈ ਵੀਰ ਸਿੰਘ ਜੀ ਉਸ ਮਿੱਤਰ ਦੇ ਘਰ ਚਲੇ ਜਾਂਦੇ ਤੇ ਭਾਈ ਵੀਰ ਸਿੰਘ ਜੀ ਉਸ ਮਿੱਤਰ ਨੂੰ ਆਖਦੇ ਨੇ ਕਿ ਮੈਂ ਦੁਕਾਨ ਤੇ ਚੱਲਿਆ ਸਾਂ, ਮੈਂ ਪੈਸੇ ਭੁੱਲ ਗਿਆ, ਮੈਨੂੰ 100 ਰੁਪਈਆ ਉਧਾਰਾ ਦੇ ਦੇ। ਉਸ ਮਿੱਤਰ ਨੇ ਭਾਈ ਵੀਰ ਸਿੰਘ ਨੂੰ 100 ਰੁਪਈਆ ਉਧਾਰਾ ਦੇ ਦਿੱਤਾ। ਭਾਈ ਵੀਰ ਸਿੰਘ ਨੇ ਉਸ ਦਾ ਧੰਨਵਾਦ ਕੀਤਾ। ਸਮਾਂ ਬੀਤ ਗਿਆ। 2-4 ਦਿਨ ਬਾਅਦ ਭਾਈ ਵੀਰ ਸਿੰਘ ਫਿਰ ਉਸ ਮਿੱਤਰ ਦੇ ਘਰ ਆਉਂਦੇ ਨੇ, ਆਖਦੇ ਨੇ ਕਿ ਮਿੱਤਰ ਜੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਅੱਗੇ ਪੈਸੇ ਦੇਣੇ ਨੇ, ਮੈਨੂੰ ਅੱਜ ਹੋਰ ਲੋੜ ਪੈ ਗਈ, ਮੈਨੂੰ ਹੋਰ ਪੈਸੇ ਦੇ ਦਿਓ। ਅੱਜ ਉਸ ਮਿੱਤਰ ਨੇ ਉਸ ਨੂੰ 50 ਰੁਪਏ ਦੇ ਦਿੱਤੇ। ਸਮਾਂ ਬੀਤ ਗਿਆ। ਤੀਜੀ ਵਾਰ ਭਾਈ ਵੀਰ ਸਿੰਘ ਜੀ ਉਸ ਮਿੱਤਰ ਦੇ ਘਰ ਜਾਂਦੇ ਨੇ, ਫਿਰ ਉਸ ਮਿੱਤਰ ਨੂੰ ਆਖਦੇ ਨੇ ਕਿ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਅੱਗੇ ਦੋ ਵਾਰ ਪੈਸੇ ਖੜੇ ਨੇ, ਪਰ ਮੈਨੂੰ ਫੇਰ ਲੋੜ ਪੈ ਗਈ ਹੈ, ਮੈਨੂੰ ਅੱਜ ਪੈਸੇ ਦੇ ਦਿਓ। ਤੇ ਭਾਈ ਵੀਰ ਸਿੰਘ ਦਾ ਮਿੱਤਰ ਆਖਦਾ ਹੈ ਕਿ ਅੱਜ ਦੁੱਧ ਵਾਲਾ ਆਇਆ ਸੀ, ਉਹ ਪੈਸੇ ਲੈ ਗਿਆ, ਮੇਰੇ ਕੋਲ 20 ਰੁਪਏ ਹੈ, ਇਹ 20 ਰੁਪਏ ਲੈ ਜਾ। ਸਮਾਂ ਬੀਤਦਾ ਹੈ। ਜਦੋਂ ਚੌਥੇ ਦਿਨ ਭਾਈ ਵੀਰ ਸਿੰਘ ਜੀ ਉਸ ਮਿੱਤਰ ਦੇ ਘਰ ਜਾਂਦੇ ਨੇ ਤਾਂ ਉਹ ਮਿੱਤਰ ਆਪਣੇ ਪੁੱਤਰ ਨੂੰ ਆਖਦਾ ਹੈ ਕਿ ਦਰਵਾਜ਼ਾ ਬੰਦ ਕਰ ਦੇ। ਤੇ ਉਸ ਮਿੱਤਰ ਦਾ ਪੁੱਤਰ ਆਖਦਾ ਹੈ ਕਿ ਪਾਪਾ ਜੀ, ਇਹ ਤੇ ਤੁਹਾਡਾ ਬੜਾ ਵਧੀਆ ਮਿੱਤਰ ਹੈ, ਅੱਜ ਤੁਸੀਂ ਦਰਵਾਜ਼ਾ ਕਿਉਂ ਬੰਦ ਕਰਨਾ? ਤੇ ਉਹ ਮਿੱਤਰ ਆਖਦਾ ਹੈ ਕਿ ਰੋਜ਼ ਪੈਸੇ ਮੰਗਣ ਆ ਜਾਂਦਾ ਹੈ। ਤੇ ਭਾਈ ਵੀਰ ਸਿੰਘ ਨੇ ਜਦੋਂ ਦਰਵਾਜ਼ਾ ਬੰਦ ਕੀਤਾ ਵੇਖਿਆ ਤੇ ਭਾਈ ਵੀਰ ਸਿੰਘ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਹਨੇ ਗੁਰੂ ਰਾਮਦਾਸ ਜੀ ਮਹਾਰਾਜ ਦਾ ਸ਼ੁਕਰਾਨਾ ਕੀਤਾ ਕਿ ਗੁਰੂ ਰਾਮਦਾਸ ਜੀ ਮਹਾਰਾਜ, ਮੇਰੇ ਦਾਦੇ ਤੇਰੇ ਘਰੋਂ ਮੰਗਦੇ ਰਹੇ ਨੇ, ਮੇਰੇ ਪੜਦਾਦੇ ਤੇਰੇ ਘਰੋਂ ਮੰਗਦੇ ਰਹੇ ਨੇ, ਮੇਰੇ ਪਿਤਾ ਜੀ ਤੇਰੇ ਘਰੋਂ ਮੰਗਦੇ ਰਹੇ ਨੇ, ਮੈਂ ਤੇਰੇ ਘਰੋਂ ਮੰਗਦਾ ਰਿਹਾ ਹਾਂ, ਪਰ ਤੂੰ ਕਦੀ ਵੀ ਦਰਵਾਜ਼ਾ ਬੰਦ ਨਹੀਂ ਕੀਤਾ। ਆ ਜਿਹੜੇ ਮਿੱਤਰ ਨੇ, ਜਿਹੜੇ ਆਖਦੇ ਨੇ ਕਿ ਤੂੰ ਸਾਡਾ ਸੀ, ਸਾਡੇ ਘਰੇ ਆਈਂ, ਇਹਨੇ ਚੌਥੇ ਦਿਨ ਹੀ ਦਰਵਾਜ਼ਾ ਬੰਦ ਕਰ ਲਿਆ। ਭਾਵ ਕਿ ਜਿਹੜੇ ਮਨੁੱਖ ਨੇ, ਮਨੁੱਖ ਇੱਕ ਨਾ ਇੱਕ ਦਿਨ ਦਰਵਾਜ਼ਾ ਬੰਦ ਕਰ ਲਵੇਗਾ, ਭਾਵੇਂ ਜਿੰਨਾ ਵੀ ਸਾਡਾ ਮਿੱਤਰ ਕਿਉਂ ਨਾ ਹੋਵੇ, ਉਹ ਇੱਕ ਨਾ ਇੱਕ ਦਿਨ ਦਰਵਾਜ਼ਾ ਬੰਦ ਕਰ ਲਵੇਗਾ। ਪਰ ਜਿਹੜਾ ਗੁਰੂ ਹੈ, ਗੁਰੂ ਦੇ ਕੋਲੋਂ ਅਸੀਂ ਜਿੰਨੀ ਵਾਰ ਮਰਜ਼ੀ ਜਾਈਏ, ਗੁਰੂ ਆਪਣਾ ਕਦੀ ਦਰਵਾਜ਼ਾ ਬੰਦ ਨਹੀਂ ਕਰਦਾ। ਕਿਉਂਕਿ ਸਤਿਗੁਰੂ ਜੀ ਆਖਦੇ, ਦਿੰਦਾ ਦੇ ਲਹਿੰਦੇ ਥੱਕ ਪਾਏ। ਗੁਰੂ ਤਾਂ ਸਵੇਰੇ ਅੰਮ੍ਰਿਤ ਵੇਲੇ 4 ਵਜੇ ਦਰਵਾਜ਼ਾ ਖੋਲ੍ਹ ਦਿੰਦਾ ਹੈ। ਆਓ ਬੰਦਿਆਂ ਤੋਂ ਭਰੋਸਾ ਹਟਾ ਕੇ ਗੁਰੂ ਦੇ ਦਰ ਤੋਂ ਮੰਗੀਏ। ਗੁਰੂ ਦਾ ਦਰ ਕਦੀ ਵੀ ਦਰਵਾਜ਼ਾ ਨਹੀਂ ਬੰਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।